ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azad Soch ਤੇ ਗੱਲ ਕਰਾਂਗੇ ਅਸੀਂ ਜਲੰਧਰ ਨੂੰ ਲੈ ਕੇ। ਜਲੰਧਰ ਦੇ ਵਿੱਚ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਤਾਂ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਤਾਂ ਪਰਿਵਾਰ ਨੇ ਪੁਲਿਸ ਦਾ ਧੰਨਵਾਦ ਕੀਤਾ। ਜੀ ਹਾਂ, ਇੱਕ ਪਾਸੇ ਤਾਂ ਪ੍ਰਵਾਸੀਆਂ ਦਾ ਮੁੱਦਾ ਗਰਮਾਇਆ ਹੋਇਆ, ਦੂਜੇ ਪਾਸੇ ਜਲੰਧਰ ਦੇ ਇੰਦਰਾ ਕਲੋਨੀ ਦੇ ਵਿੱਚੋਂ ਇੱਕ ਲੜਕੀ ਨੂੰ ਪ੍ਰਵਾਸੀ ਅਗਵਾ ਕਰਕੇ ਉੱਤਰ ਪ੍ਰਦੇਸ਼ ਦੇ ਬਹਿਰਾਚੀ ਦੇ ਵਿੱਚ ਲੈ ਗਿਆ, ਜਿਸ ਤੋਂ ਬਾਅਦ ਇਸ ਦੀ ਸ਼ਿਕਾਇਤ ਪੁਲਿਸ ਨੂੰ ਪੀੜਤ ਪਰਿਵਾਰ ਵੱਲੋਂ ਦਿੱਤੀ ਗਈ। ਤਾਂ ਪੀੜਤ ਪਰਿਵਾਰ ਦੀ ਸ਼ਿਕਾਇਤ ਤੋਂ ਬਾਅਦ ਪੁਲਿਸ ਵੱਲੋਂ ਲਗਾਤਾਰ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਅਤੇ ਇਸ ਮਾਮਲੇ ਦੇ ਵਿੱਚ ਵੱਡੀ ਕਾਮਯਾਬੀ ਹਾਸਲ ਕਰਦੇ ਹੋਏ ਅਗਵਾ ਕੀਤੀ ਲੜਕੀ ਨੂੰ ਬਰਾਮਦ ਕਰ ਲਿਆ, ਕਿਉਂਕਿ ਪੰਜਾਬ ਪੁਲਿਸ ਦੇ ਵੱਲੋਂ ਉੱਤਰ ਪ੍ਰਦੇਸ਼ ਦੀ ਪੁਲਿਸ ਦੇ ਨਾਲ ਸੰਪਰਕ ਕੀਤਾ ਹੈ ਤੇ ਇਸ ਤੋਂ ਬਾਅਦ ਪੂਰੇ ਮਾਮਲੇ ਬਾਰੇ ਦੱਸਿਆ ਗਿਆ ਤਾਂ ਇਸ ਮਾਮਲੇ ਵਿੱਚ ਕਾਰਵਾਈ ਕਰਦੇ ਹੋਏ ਇਸ ਲੜਕੀ ਨੂੰ ਜਿਹੜਾ ਕਿ ਬਰਾਮਦ ਕਰਕੇ ਪਰਿਵਾਰ ਦੇ ਹਵਾਲੇ ਕਰ ਦਿੱਤਾ। ਤਾਂ ਪਰਿਵਾਰ ਦੇ ਵੱਲੋਂ ਜਿਹੜਾ ਕਿ ਪੁਲਿਸ ਦਾ ਧੰਨਵਾਦ ਕੀਤਾ ਹੈ ਤੇ ਦੂਜੇ ਪਾਸੇ ਪੁਲਿਸ ਦਾ ਕਹਿਣਾ ਕਿ ਉਹਨਾਂ ਦਾ ਕੰਮ ਹੈ ਕਿ ਉਹ ਜਿਹੜੇ ਕਿ ਅਜਿਹੇ ਮਾਮਲੇ ਨੇ ਇਹਨਾਂ ਨੂੰ ਸੁਲਝਾਵੇ ਅਤੇ ਲੋਕਾਂ ਦੀ ਹਮੇਸ਼ਾ ਹੀ ਜਿਹੜਾ ਕਿ ਉਹ ਸੇਵਾ ਦੇ ਵਿੱਚ ਹਾਜ਼ਰ ਨੇ। ਆਓ ਸੁਣਦੇ ਹਾਂ।
ਸਰ, ਮਾਮਲਾ ਇਹ ਸੀਗਾ, ਸਾਡੀ ਬੇਟੀ ਸੀਗੀ ਔਰ ਅਸੀਂ ਕੰਪਲੇਂਟ ਦਿੱਤੀ ਹੋਈ ਸੀਗੀ ਮਾਨਯੋਗ ਸੀਪੀ ਸਾਹਿਬ ਜਲੰਧਰ ਨੂੰ। ਸੋ ਇੱਕ ਡੇਢ ਮਹੀਨੇ ਬਾਅਦ ਦੇਰ ਸਵੇਰ ਲੱਗੀ ਹੈ, ਪਰ ਉਹ ਸਾਡੀ ਬੇਟੀ ਉਹ ਲੈ ਕੇ ਆਏ ਨੇ ਯੂਪੀ ਤੋਂ ਔਰ ਉਸ ਕਰਕੇ ਅਸੀਂ ਅੱਜ ਉਹਨਾਂ ਦਾ ਧੰਨਵਾਦ ਕਰਨ ਵਾਸਤੇ ਪੂਰੀ ਇੰਦਰਾ ਕਲੋਨੀ ਸਾਂਸੀ ਭਾਈਚਾਰਾ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ। ਸਭ ਤੋਂ ਪਹਿਲਾਂ ਸ਼ੁਕਰਗੁਜ਼ਾਰ ਹਾਂ ਸਾਡੇ ਜਲੰਧਰ ਸੀਪੀ ਸਾਹਿਬ ਧਨਪ੍ਰੀਤ ਕੌਰ ਆਈਪੀਐਸ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਉਸ ਤੋਂ ਬਾਅਦ ਏਡੀਸੀਪੀ ਸਾਹਿਬ ਜੈਨ ਮੈਡਮ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਔਰ ਏਸੀਪੀ ਨਾਰਥ ਦਾ ਵੀ ਆਤਿਸ਼ ਭਾਟੀਆ ਜੀ ਦੇ ਵਾ- ਮੈਂ ਆਤਿਸ਼ ਭਾਟੀਆ ਜੀ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਔਰ ਐਸਐਚਓ ਸਾਹਿਬ ਜਿਹੜੇ ਇੱਕ ਨੰਬਰ ਤੋਂ ਰਕੇਸ਼ ਕੁਮਾਰ ਜੀ ਹੈ, ਉਨ- ਉਹਨਾਂ ਦੀ ਮਿਹਨਤ ਦਾ ਮਿਹਨਤ ਦੇ ਸਦਕੇ ਨਾਲ ਔਰ ਸਾਡੇ ਗੁਰਜੀਤ ਏਐਸਆਈ ਦੇ ਨਾਲ, ਸਾਡੇ ਕ੍ਰਾਂਤੀਕਾਰ ਵੀਰ ਦੇ ਨਾਲ ਸਾਡੀ ਬੇਟੀ ਆਈ ਹੈ ਔਰ ਸਾਨੂੰ ਹੱਕ ਦਿੱਤਾ ਆ ਔਰ ਸਾਨੂੰ ਉਹ ਬੇਟੀ ਸਾਡੇ ਹਵਾਲੇ ਕਰਕੇ ਔਰ ਮੁੰਡੇ ਨੂੰ ਜੇਲ੍ਹ ਕਰਕੇ ਉਹਨੂੰ ਜੇਲ੍ਹ ਭੇਜਿਆ ਹੈ। ਇਸ ਕਰਕੇ ਮੈਂ ਖਾਸ ਕਰਕੇ ਸਾਡੇ ਗੁਰਜੀਤ ਸਰ ਜਿਹੜੇ ਏਐਸਆਈ ਸਾਹਿਬ, ਮੈਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦਾ, ਐਸਐਚਓ ਇੱਕ ਦਾ ਔਰ ਸਾਡੇ ਜਿਹੜੇ ਪੰਜਾਬ ਪੁਲਿਸ ਦੇ ਜਿਹੜੇ ਸੀਨੀਅਰ ਹੈ ਡੀਜੀਪੀ ਸਾਹਿਬ ਗੌਰਵ ਯਾਦਵ ਜੀ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਜੇ ਇਸ ਤਰ੍ਹਾਂ ਦੇ ਪੰਜਾਬ ਪੁਲਿਸ ਦੇ ਵਿੱਚ ਜਿਹੜੇ ਸਾਡੇ ਅ, ਗੁਰਜੀਤ ਸਰ ਵਰਗੇ ਔਰ ਸਾਡੇ ਆਪਣੇ ਐਸਐਚਓ ਵਰਗੇ ਕ੍ਰਾਂਤੀਕਾਰ ਹੋਣ ਤਾਂ ਪੂਰੇ ਪੰਜਾਬ ਦੇ ਵਿੱਚ ਅ, ਪ੍ਰਵਾਸੀ ਸਾਡੀਆਂ ਧੀਆਂ ਬੇਟੀਆਂ ਨੂੰ ਕੋਈ ਹੱਥ ਨਹੀਂ ਪਾਊਗਾ। ਸੋ ਇਸ ਕਰਕੇ ਮੈਂ ਬਹੁਤ ਬਹੁਤ ਇਹਨਾਂ ਤੋਂ ਦਿਲ ਦੀਆਂ ਗਹਿਰਾਈਆਂ ਦੇ ਨਾਲ ਇਹਨਾਂ ਦਾ ਤਹਿ ਦਿਲੋਂ ਮੈਂ ਧੰਨਵਾਦ ਕਰਨਾ ਚਾਹੁੰਦਾ, ਖਾਸ ਕਰਕੇ ਰਕੇਸ਼ ਕੁਮਾਰ ਐਸਐਚਓ ਇੱਕ ਜੀ ਦਾ ਔਰ ਗੁਰਜੀਤ ਜੀ ਦਾ, ਏਸੀਪੀ ਨਾਰਥ ਜੀ ਦਾ, ਡੀਸੀਪੀ ਵਨ ਜੀ ਦਾ ਔਰ ਆਈ ਆਈਪੀਐਸ ਸੀਪੀ ਮੈਡਮ ਅ, ਜਲੰਧਰ ਕਮਿਸ਼ਨਰ, ਮੈਂ ਉਹਨਾਂ ਦਾ ਤਹਿ ਦਿਲੋਂ ਔਰ ਮੇਰੇ ਸਾਂਸੀ ਭਾਈਚਾਰੇ ਦੇ
ਸਰ, ਕਿੰਨੇ ਕਿੰਨੇ ਟਾਈਮ ਤੋਂ ਸਰ ਤੁਹਾਡੀ ਲੜਕੀ ਨੂੰ ਅਗਵਾ ਕਰਕੇ ਲੈ ਗਿਆ ਸੀਗਾ ਇੱਥੋਂ?
ਸਰ, ਆਪਣੇ ਅ, ਇੱਥੇ ਡਬਲਯੂ ਜੇ ਗ੍ਰੈਂਡ ਹੋਟਲ ਦੇ ਵਿੱਚ ਲੱਗਿਆ ਸੀਗਾ ਤੇ ਉਹ ਉੱਥੇ ਕੁੜੀ ਨੂੰ ਬੁਲਾ ਫਸਲਾ ਕੇ, ਕੁੜੀ ਸਾਡੀ ਨਾਬਾਲਗ ਸੀ, ਉਹਨੂੰ ਉਹ ਲੈ ਗਿਆ ਸਰ।
ਸਰ, ਤੁਹਾਡੀ ਜਿਹੜੀ ਲੜਕੀ ਸੀਗੀ ਉਹਦੇ ਝਾਂਸੇ ਦੇ ਵਿੱਚ ਕਿੱਦਾਂ ਆਈ?
ਸਰ, ਉਹਨੇ ਬ- ਬਸ ਬੱਚੀ ਤਾਂ ਬੱਚੀ ਹੈ ਸਰ, ਉਹਨੂੰ ਬ- ਕੀ ਪਤਾ ਵਿਆਹ ਦਾ ਝਾਂਸਾ ਦੇ ਕੇ, ਕੀ ਪਤਾ ਕੀ ਖਿਲਾ ਪਿਲਾ ਕੇ, ਇਹ ਤਾਂ ਉਹ ਜਾਣਦਾ ਸਰ, ਉਹ ਲੈ ਕੇ ਗਿਆ।
ਤੁਹਾਡੀ ਲੜਕੀ ਕੋਈ ਜੋਬ ਜੂਬ ਕਰਦੀ ਸੀਗੀ ਉੱਥੇ ਜਾਂ ਕਿੱਦਾਂ?
ਨਹੀਂ ਸਰ, ਇਹ ਫੈਕਟਰੀ 'ਚ ਵਿਚਾਰੀ ਆਪਣੇ ਕਦੇ ਕਿਸੇ ਦੇ ਕੰਮ ਨਹੀਂ ਕੀਤਾ, ਪਰ ਘਰ ਦੀਆਂ ਇਹ, ਅ, ਮਜਬੂਰੀਆਂ ਇਸ ਤਰ੍ਹਾਂ ਦੀਆਂ ਸੀਗੀਆਂ ਤੇ ਉਹਨਾਂ ਨੇ ਸਿਕਿਉਰਿਟੀ ਗਾਰਡ ਦਾ ਕੰਮ ਕਰਨਾ ਤੇ ਇੱਕ ਦੋ ਮਹੀਨਾ ਲਾਉਣਾ ਸੀਗਾ, ਉਹ ਉੱਥੇ ਲੱਗੀ ਸੀਗੀ ਵੀ ਘਰ ਦਾ ਵਿਚਾਰਿਆਂ ਦਾ।
ਕਿੱਥੇ ਹੋਟਲ ਦੇ ਵਿੱਚ ਲੱਗੀ ਸੀਗੀ ਉਹ?
ਹਾਂਜੀ ਸਰ, ਇੱਥੇ ਵੇਰਕਾ ਮਿਲ ਪਲਾਟ ਦੇ ਬੈਕ ਸਾਈਡ ਹੈ, ਫੈਕਟਰੀ ਹੈ ਸਰ।
ਸਾਡੀ ਕੁੜੀ ਯੂਪੀ ਚ ਲੈ ਗਿਆ ਸੀ ਭਈਆ, ਉਹਨੂੰ ਲੈ ਕੇ ਆਏ ਹੈ ਇਹਨਾਂ ਦਾ ਸੀਪੀ ਸਾਹਿਬ।
ਕਿੰਨੀ ਦੇਰ ਪਹਿਲਾਂ ਲੈ ਗਿਆ ਸੀਗਾ?
ਤਿੰਨ ਮਹੀਨੇ ਪਹਿਲਾਂ।
ਤਿੰਨ ਮਹੀਨੇ ਪਹਿਲਾਂ ਲੈ ਗਿਆ ਸੀਗਾ।
ਹਾਂਜੀ।
ਤੇ ਤੁਸੀਂ ਕੰਪਲੇਂਟ ਵਗੈਰਾ ਦਿੱਤੀ ਸੀਗੀ?
ਹਾਂਜੀ, ਦਿੱਤੀ ਸੀ।
ਤੇ ਮੈਡਮ, ਹੁਣ ਅ, ਕਿਆ ਤੁਹਾਡੀ ਲੜਕੀ ਤੁਹਾਨੂੰ ਵਾਪਸ ਮਿਲ ਗਈ?
ਹਾਂਜੀ, ਵਾਪਸ ਮਿਲ ਗਈ। ਸੀਪੀ ਸਾਹਿਬ ਮੈਡਮ ਦਾ ਬਹੁਤ ਬਹੁਤ ਧੰਨਵਾਦ, ਐਸਐਚਓ ਸਾਹਿਬ ਦਾ ਇੱਕ ਨੰਬਰ ਥਾਣੇ ਤੋਂ, ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਸਾਡੀ ਕੁੜੀ ਸਾਡੇ ਘਰੇ ਆ ਗਈ ਵਾਪਸ।
ਕਿਹੜੀ ਜਗ੍ਹਾ ਤੋਂ ਲੈ ਕੇ ਆਏ ਉੱਥੋਂ ਲੜਕੀ ਤੁਹਾਡੀ ਨੂੰ?
ਯੂਪੀ ਤੋਂ।
ਯੂਪੀ ਤੋਂ ਲੈ ਕੇ ਆਏ।
ਹਾਂਜੀ।
ਕਿੰਨੀ ਦੇਰ ਬਾਅਦ ਇੱਥੇ ਲੜਕੀ ਤੁਹਾਡੇ ਕੋਲ ਪਹੁੰਚੀ ਹੈ?
ਤਿੰਨ ਮਹੀਨਿਆਂ ਬਾਅਦ ਪਹੁੰਚੀ।
ਤਿੰਨ ਮਹੀਨੇ ਬਾਅਦ ਲੈ ਕੇ ਆਏ ਆ।
ਹਾਂਜੀ, ਲੈ ਕੇ ਆਏ ਆ।
ਤੁਸੀਂ ਦੇਖ ਰਹੇ ਹੋ ਪੰਜਾਬ ਪੁਲਿਸ ਬਹੁਤ ਹੀ ਵਧੀਆ ਜਿਹੜੀ ਕੰਮ ਕਰ ਰਹੀ ਹੈ। ਕਿੱਦਾਂ ਦਿਖ ਰਹੀ ਇਸ ਚੀਜ਼?
ਬਹੁਤ ਬਹੁਤ ਵਧੀਆ, ਬਹੁਤ ਵਧੀਆ ਟੀਮ ਹੈ ਜਿਹੜੀ ਸਾਡੀ ਬੇਟੀ ਘਰੇ ਆ ਗਈ ਹੈ।
ਸਾਡੇ ਆਪਣੇ ਐਸਐਚਓ ਸਾਹਿਬ, ਉਹਨਾਂ ਨੇ ਸਾਡੀ ਡਿਊਟੀ ਲਾਈ ਸੀ। ਇੱਕ ਕੁੜੀ ਆਪਣੇ ਇੰਦਰਾ ਕਲੋਨੀ ਤੋਂ, ਉਹਨੂੰ ਜਿਹੜਾ ਕੋਈ ਪ੍ਰਵਾਸੀ ਬਹਿਰਾਈਚ ਜ਼ਿਲ੍ਹੇ ਲੈ ਗਿਆ ਸੀ ਯੂਪੀ 'ਚ, ਜਿਹਨੂੰ ਅਸੀਂ ਬਰਾਮਦ ਕਰਾ ਕੇ ਜ਼ਿਲ੍ਹਾ ਬਹਿਰਾਈਚ ਤੋਂ ਥਾਣਾ ਹਰਦੀ ਤੋਂ ਲਿਆਂਦਾ ਆ, ਦਰੁਸਤ ਹਾਲਤ ਵਿੱਚ ਲਿਆ ਕੇ ਉਹਨਾਂ ਦੇ ਵਾਰਸਾਂ ਦੇ ਹਵਾਲੇ ਕੀਤਾ ਆ। ਜਿਸ ਸੰਬੰਧੀ ਅਸੀਂ ਉਹ ਲੜਕੀ ਵਾਲਿਆਂ ਨੇ ਸਾਡਾ ਧੰਨਵਾਦ ਕੀਤਾ ਹੈ ਵੀ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਮਾਨਯੋਗ ਐਸਐਚਓ ਸਾਹਿਬ ਨੇ ਔਰ ਸਮੇਤ ਮੇਰੇ ਟੀਮ ਜਿਹੜੀ S C Kulwinder Singh, lady constable Baljinder Baljit Kaur ਨਾਲ ਗਈ ਸੀ, ਜੋ ਅਸੀਂ ਲੜਕੀ ਨੂੰ ਦਰੁਸਤ ਹਾਲਤ 'ਚ ਕਾਬੂ ਕਰਕੇ ਉਹਨਾਂ ਦੇ ਵਾਰਸਾਂ ਦੇ ਹਵਾਲੇ ਕਰਤਾ ਹੈ ਜੀ।
ਅੱਜ ਥਾਣਾ ਡਿਵੀਜ਼ਨ ਨੰਬਰ ਇੱਕ ਦੇ ਵਿੱਚ ਜਿਹੜਾ ਕਿ ਤੁਹਾਡੇ ਕੋਲ ਪਹੁੰਚੇ, ਇੱਥੇ ਤੁਸੀਂ ਆਫੀਸਰ ਸਾਹਿਬਾਨ ਹੋ, ਤਾਂ ਕੀ ਮਾਮਲਾ ਕੀ ਹੈ ਸਰ ਜਿਹੜੇ ਇੱਥੇ ਤੁਹਾਡੇ ਕੋਲ ਆਏ ਆ?
ਮਾਮਲਾ ਅ, ਦੋ ਕੁ ਮਹੀਨੇ ਪਹਿਲਾਂ ਇੱਕ ਨਾ ਨਾਬਾਲਗ ਲੜਕੀ ਨੂੰ ਇੱਕ ਅਗਵਾ ਕਰਕੇ ਲੈ ਗਿਆ ਸੀ ਮੁੰਡਾ ਯੂਪੀ ਦਾ, ਜਿਸ ਸੰਬੰਧੀ ਇੱਕ ਸੌ ਨੌ ਨੰਬਰ ਐਫ ਆਈ ਆਰ ਦਰਜ ਕੀਤੀ ਗਈ ਸੀ। ਤੇ ਉਹ ਪਹਿਲਾਂ ਕੁਝ ਕਲੂ ਨਹੀਂ ਸੀ ਲੱਗ ਰਿਹਾ, ਪਤਾ ਨਹੀਂ ਸੀ ਲੱਗ ਰਿਹਾ। ਉਹ ਫਿਰ ਕਾਲ ਡਿਟੇਲਾਂ ਤੋਂ ਨੰਬਰ ਵਗੈਰਾ ਲੈ ਕੇ ਇਹ ਤਫਤੀਸ਼ ਤੋਂ ਬਾਅਦ ਪਤਾ ਲੱਗਾ ਵੀ ਉਹ ਯੂਪੀ ਲੈ ਗਿਆ ਲੜਕੀ ਨੂੰ। ਯੂਪੀ ਫਿਰ ਮਾਨਯੋਗ ਕਮਿਸ਼ਨਰ ਸਾਹਿਬ ਤੋਂ ਆਗਿਆ ਲੈ ਕੇ ਪੁਲਿਸ ਪਾਰਟੀ ਉੱਥੇ ਭੇਜੀ ਗਈ। ਏਐਸਆਈ ਗੁਰਜੀਤ ਸਿੰਘ ਨੂੰ ਭੇਜਿਆ ਉੱਥੇ ਯੂਪੀ 'ਚ, ਕੁਛ ਲੜਕੀ ਦੇ ਪੇਰੈਂਟਸ ਵੀ ਨਾਲ ਗਏ। ਉੱਥੇ ਫਿਰ ਲੋਕਲ ਪੁਲਿਸ ਦੇ ਨਾਲ ਤਾਲਮੇਲ ਕਰਕੇ ਰੇਡ ਕਰਕੇ ਲੜਕੀ ਉੱਥੋਂ ਬਰਾਮਦ ਕੀਤੀ ਤੇ ਦੋਸ਼ੀ ਨੂੰ ਗ੍ਰਿਫਤਾਰ ਕੀਤਾ। ਦੋਸ਼ੀ ਗ੍ਰਿਫਤਾਰ ਕਰਕੇ ਲੜਕੀ ਨਾਲ ਲਿਆ ਕੇ ਇੱਥੇ ਤਫਤੀਸ਼ ਜਿਹੜੀ ਸੀ ਕਰਨ ਵਾਲੀ ਕਰਕੇ ਲੜਕੀ ਨੂੰ ਸੇਫਲੀ ਉਹਦੇ ਪੇਰੈਂਟਸ ਦੇ ਹਵਾਲੇ ਕਰ ਦਿੱਤਾ। ਜੋ ਸਾਰੇ ਇੰਦਰਾ ਕਲੋਨੀ ਵਾਲੇ ਹੁਣ ਅੱਜ ਸਾਡਾ ਧੰਨਵਾਦ ਕਰਨ ਆਏ ਆ ਵੀ ਲੜਕੀ ਇਹਨਾਂ ਨੂੰ ਬਰਾਮਦ ਕਰਵਾ ਦਿੱਤੀ ਸੀ ਸਹੀ ਸਲਾਮਤ। ਜੋ ਸਾਡੀ ਤਾਂ ਇਹ ਡਿਊਟੀ ਸੀ, ਅਸੀਂ ਤਾਂ ਇਹ ਕੰਮ ਕਰਨਾ ਹੀ ਸੀਗਾ, ਪਰ ਚਲੋ ਇਹ ਪ੍ਰਧਾਨ ਸੰਤ ਲਾਲ ਜੀ ਇੰਦਰਾ ਕਲੋਨੀ ਦੇ ਇਹ ਆਏ ਆ, ਹੋਰ ਸਾਰੇ ਕੁੜੀ ਦੇ ਘਰ ਵਾਲੇ ਤੇ ਬਾਕੀ ਸਾਰੇ ਮੁਹੱਲੇ ਵਾਲੇ ਆਏ ਆ।
ਫੋਨ ਤੇ ਕਿਹਨਾਂ ਗੱਲ ਹੋ ਰਹੀ ਹੈ?
ਚਲੋ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਲੜਕੀ ਇਹਨਾਂ ਦੇ ਹਵਾਲੇ ਕਰ ਦਿੱਤੀ ਆ ਤੇ ਦੋਸ਼ੀ ਜਿਹੜਾ ਉਹਨੂੰ ਜੇਲ੍ਹ 'ਚ ਭੇਜ ਦਿੱਤਾ ਗਿਆ।
ਸੋ ਦੱਸ ਦਈਏ ਕਿ ਪਹਿਲਾਂ ਹੀ ਪ੍ਰਵਾਸੀਆਂ ਦਾ ਮੁੱਦਾ ਕਾਫੀ ਗਰਮਾਇਆ ਹੋਇਆ, ਕਿਉਂਕਿ ਲਗਾਤਾਰ ਜਿਸ ਤਰੀਕੇ ਦਾ ਹੁਸ਼ਿਆਰਪੁਰ ਦੇ ਵਿੱਚ ਕਾਂਡ ਹੋਇਆ, ਉਸ ਤੋਂ ਬਾਅਦ ਲਗਾਤਾਰ ਪੰਜਾਬੀਆਂ ਦਾ ਗੁੱਸਾ ਕਾਫੀ ਗਰਮਾਉਂਦਾ ਨਜ਼ਰ ਆ ਰਿਹਾ ਤੇ ਪ੍ਰਵਾਸੀ ਨੂੰ ਪੰਜਾਬ ਦੇ ਵਿੱਚੋਂ ਕੱਢਣ ਦੇ ਲਈ ਉਹਨਾਂ ਦੇ ਵੱਲੋਂ ਨਾਅਰੇਬਾਜ਼ੀ ਤੇ ਸੜਕਾਂ ਤੇ ਪ੍ਰਦਰਸ਼ਨ ਵੀ ਕੀਤੇ ਜਾ ਰਹੇ ਨੇ। ਤਾਂ ਤੁਸੀਂ ਪ੍ਰਵਾਸੀਆਂ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ? ਕਮੈਂਟਾਂ ਵਿੱਚ ਰਾਏ ਜ਼ਰੂਰ ਸਾਂਝੀ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। Bureau report, Azad Soch.